ਭਾਜੋ।
ਟੇਬਲ ਭਰਤਾ ਹੈ ਪਟਾਕੇ।
ਪੂਰਾ ਨਜ਼ਾਰਾ, ਪੂਰਾ ਨਜ਼ਾਰਾ ਆਉਂਦਾ। ਇਹ ਵਾਲੇ ਤੇ ਪੂਰਾ ਮਜ਼ਾ ਆਇਆ ਚਲਾਉਣ ਦਾ।
ਫਿਰ ਹੈਪੀ ਦੀਵਾਲੀ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਨਵੀਂ ਵੀਡੀਓ 'ਚ। ਤੇ ਅੱਜ ਇੱਕੀ ਅਕਤੂਬਰ ਬੰਦੀ ਛੋੜ ਦਿਵਸ, ਤੇ ਸਾਰਿਆਂ ਨੂੰ ਹੈਪੀ ਦੀਵਾਲੀ। ਤੇ ਆਜੋ ਮਨਾਉਂਦੇ ਹਾਂ ਦੀਵਾਲੀ। ਤੇ ਪਰ ਦੀਵਾਲੀ ਮਨਾਉਣ ਨੂੰ ਹਲੇ ਟਾਈਮ ਹੈਗਾ ਆ ਥੋੜ੍ਹਾ ਜਿਹਾ, ਕਿਉਂਕਿ ਹਜੇ ਤਾਂ ਸਾਢੇ ਨੌ ਹੀ ਹੋਏ ਨੇ ਤੇ ਸ਼ਾਮ ਨੂੰ ਮਨਾਉਣੀ ਹੈ ਦੀਵਾਲੀ। ਤੇ ਪਹਿਲਾਂ ਕਈ ਕਰਨੇ ਆ ਕੰਮ, ਕਿਉਂਕਿ ਮੋਸਟ ਆਫ ਪੀਪਲ ਕੰਮਾਂ 'ਤੇ ਆ, ਕੰਮ ਤੋਂ ਆਉਣਗੇ ਪੰਜ ਛੇ ਵਜੇ ਤੇ ਦੀਵਾਲੀ ਹੈ, ਫਿਰ ਜਾਵਾਂਗੇ ਗੁਰੂ ਘਰ, ਮੱਥਾ ਵਗੈਰਾ ਟੇਕਾਂਗੇ। ਉਹ ਤੋਂ ਪਹਿਲਾਂ ਇੱਕ ਕੰਮ ਕਰਿਆ ਆਈਏ, ਗੱਡੀ ਸਾਡੀ ਖਰਾਬ, ਉਹਨੂੰ ਠੀਕ ਕਰਾਉਣੇ ਦੇਣ ਜਾਣਾ, ਤੇ ਫਿਰ ਆ ਕੇ ਦੀਵਾਲੀ ਮਨਾਉਂਦੇ।
ਲਓ ਜੀ, ਗੱਡੀ ਛੱਡਤੀ ਏ। ਬਾਕੀ ਦੇਖੋ, ਇੱਕ ਦੋ ਘੰਟੇ ਤੱਕ ਕਹਿੰਦੇ ਦੇ ਦਾਂਗੇ। ਗੱਡੀ ਨੂੰ ਤੇ ਲੱਗਣੇ ਆ ਦੋ ਘੰਟੇ। ਤੇ ਸਵੇਰੇ ਖਾਏ ਬਿਨਾਂ ਨਿਕਲਿਆ ਤੇ ਮੈਂ ਕਿਹਾ ਹੁਣ ਕੁਝ ਖਾ ਲਈਏ ਪਹਿਲਾਂ, ਤੇ ਫਿਰ ਮੈਂ ਮੈਕਡੀ ਆ ਗਿਆ ਕਿਉਂਕਿ ਬਾਹਰ ਹੈਗੀ ਠੰਡ। ਤੇ ਵੈਦਰ ਚੈੱਕ ਕਰੋ, ਬਹੁਤ ਪਿਆਰਾ ਵਿਊ ਆਉਂਦੇ ਆ ਦੇਖੋ। ਤੇ ਆਜੋ ਆਪਾਂ ਚੱਲੀਏ ਅੰਦਰ। ਹੌਟ ਚਾਕਲੇਟ ਲੈ ਲਈ ਇੱਕ ਤੇ ਨਾਲ ਇੱਕ ਹੈਸ਼ ਬਰਾਊਨੀ।
Two hours later.
ਗੱਡੀ ਦੀ ਚਾਬੀ ਮਿਲ ਗਈ ਹੈ ਤੇ ਗੱਡੀ ਹੋ ਗਈ ਠੀਕ, ਤੇ ਆਪਾਂ ਚੱਲੀਏ ਘਰ ਨੂੰ ਛੇਤੀ ਛੇਤੀ ਕਿਉਂਕਿ ਕੰਮ ਕਰਨੇ ਆ ਹੋਰ ਬਹੁਤ ਜ਼ਿਆਦਾ। ਦੀਵਾਲੀ ਵਾਲੇ ਦਿਨ ਸਭ ਨਾਲੋਂ ਜ਼ਿਆਦਾ ਚਾਅ ਹੁੰਦਾ ਇੱਕ ਚੀਜ਼ ਦਾ, ਉਹ ਹੈ ਪਟਾਕਿਆਂ ਦਾ। ਤੇ ਆ ਜਾਓ, ਆ ਲਿਆਂਦੇ ਨੇ ਸਾਰੇ ਪਟਾਕੇ ਤੇ ਟੇਬਲ ਭਰਤਾ ਹੈ ਪਟਾਕਿਆਂ ਨਾਲ। ਤੇ ਸਾਰੇ ਸਕਾਈ ਰੋਕਟ ਹੀ ਆ ਜ਼ਿਆਦਾਤਰ ਹੱਥ 'ਚ ਫੜਾਉਣ ਵਾਲੇ, ਕਿਉਂਕਿ ਇੱਥੇ ਬੰਬ ਨਹੀਂ ਆਉਂਦੇ ਹੈਗੇ ਸੇਫਟੀ ਕਰਕੇ। ਜ਼ਿਆਦਾਤਰ ਇਹ ਹੀ ਨੇ ਸਾਰੇ, ਆਪਾਂ ਜ਼ਿਆਦਾਤਰ ਇੱਦਾਂ ਦੇ ਹੀ ਲਿਆਂਦੇ ਛੋਟੇ ਛੋਟੇ, ਤੇ ਇਹ ਚਲਾਵਾਂਗੇ ਅਸੀਂ ਰਾਤ ਨੂੰ। ਲੋ ਵੀ, ਘਰੇ ਅਸੀਂ ਦੀਵੇ ਲਾਤੇ ਆ, ਦੇਖੋ ਥੋੜ੍ਹਾ ਜਿਹਾ ਤੇਲ ਰੁੜ ਗਿਆ ਪਰ ਲਾਤੇ ਆ। ਤੇ ਹੁਣ ਅਸੀਂ ਜਾਵਾਂਗੇ ਗੁਰਦੁਆਰੇ ਪਹਿਲਾਂ ਤੇ ਉੱਥੇ ਦੀਵੇ ਬਾਲਾਂਗੇ, ਥੋੜ੍ਹਾ ਜਿਹਾ ਮੱਥਾ ਮੁੱਥਾ ਟੇਕਾਂਗੇ ਤੇ ਉਸ ਤੋਂ ਬਾਅਦ ਪਟਾਕੇ ਚਲਾਵਾਂਗੇ। ਵੀ ਹੁਣ ਆ ਗਈ ਹੈ ਪਟਾਕਿਆਂ ਦੀ ਵਾਰੀ ਤੇ ਲੋਕੀ ਇੱਥੇ ਪਾਰਕਾਂ 'ਚ ਇਕੱਠੇ ਹੋ ਕੇ ਏਦਾਂ ਪਟਾਕੇ ਚਲਾਉਂਦੇ ਨੇ। ਵਾਹ ਜੀ ਵਾਹ।
ਇੱਥੇ ਜਿਨ੍ਹਾਂ ਦੇ ਲਾਗੇ ਸ਼ਾਗੇ ਘਰ ਨੇ, ਉਹ ਸਾਰੇ ਇੱਥੇ ਪਾਰਕ 'ਚ ਆ ਜਾਂਦੇ ਆ, ਕਿਉਂਕਿ ਸੇਫ ਵੀ ਆ, ਕਿਉਂਕਿ ਇੱਥੇ ਸਾਰੇ ਘਰ ਮੋਸਟਲੀ ਤਾਂ ਲੱਕੜ ਦੇ ਹੁੰਦੇ ਆ। ਤਾਂ ਕਰਕੇ ਸਾਰੇ ਇੱਥੇ ਪਾਰਕ 'ਚ ਆ ਗਏ ਆ ਲਗਭਗ ਲੋਕ ਵਾਹਵਾ ਚਲਾਉਣ ਵਾਸਤੇ। ਤੇ ਬਾਕੀ ਹੁਣ ਅਸੀਂ ਆਪਣੇ ਘਰ ਵਾਲੀ ਲਾਗੇ ਘਰ ਵਾਲੀ ਪਾਰਕ 'ਚ ਜਾਵਾਂਗੇ, ਉੱਥੇ ਚਲਾਵਾਂਗੇ। ਤੇ ਅਸੀਂ ਥੋੜ੍ਹਾ ਬਹੁਤਾ ਕਿਹਾ ਵੇਖ ਜੀਏ ਇੱਥੇ ਰੌਣਕ ਮੇਲਾ। ਵੇਖੋ, ਸਾਰੇ ਆਪਣੇ ਆਪਣੇ ਘਰਾਂ 'ਚੋਂ ਲਾਗੇ ਪਾਰਕ 'ਚ ਆਏ ਨੇ।
ਲਓ ਵੀ, ਜਿਹਦਾ ਇੰਤਜ਼ਾਰ ਹੀ ਸਵੇਰ ਤੋਂ, ਉਹ ਆ ਗਿਆ। ਹੁਣ ਟਾਈਮ ਪਟਾਕੇ ਚਲਾਉਣ ਦਾ। ਭਾਜੋ, ਡਰ ਲੱਗਦਾ ਵਾ।
ਜਿਹੜਾ ਮੇਰੇ ਉੱਤੇ ਚੜ ਗਿਆ।
ਯਾ ਯਾ ਚੱਲ ਪਿਆ, ਮਜ਼ਾ ਆ ਗਿਆ ਪੂਰਾ।
ਉਹ ਰੱਖ ਕੇ ਪੁੱਠਾ ਯਾਰ।
ਵਾਓ, ਆਂਦਾ ਪੂਰਾ ਨਜ਼ਾਰਾ।
ਲੈ ਵੀ, ਦੂਜਾ ਪਟਾਕਾ ਚੱਲਣ ਲੱਗਾ ਆਪਣਾ। ਹੋ ਜਾਓ ਸਾਈਡ ਤੇ, ਇਹ ਨਾ ਹੋਵੇ ਕਿਤੇ ਉੱਤੇ ਚੱਲ ਜੇ। ਹੈਂ, ਇਹ ਕੀ? ਓਏ, ਇਹ ਨਾਰ ਨਿਕਲਿਆ। ਓਏ, ਮੈਨੂੰ ਲੱਗਾ ਸਕਾਈ ਵਾਲਾ ਏ, ਇਹ ਤਾਂ ਨਾਰ ਨਿਕਲ ਗਿਆ। ਮੈਨੂੰ ਲੱਗਦਾ ਨਾਰ ਨਹੀਂ ਲੱਗ ਰਿਹਾ।
ਨਹੀਂ ਨਹੀਂ, ਚੱਲਣਾ ਚੱਲਣਾ ਬਾਅਦ ਚ। ਪੂਰਾ ਆਇਆ ਸ਼ਾਮੀ।
ਹਾਂ, ਧੂੰਆਂ ਜ਼ਿਆਦਾ ਹੁੰਦਾ ਮੈਂ ਕਹਿੰਦਾ,
ਜੋ ਵੀ ਹੈਗਾ ਸਹੀ ਹੈ।
ਪਰ ਧੂੰਆਂ ਜ਼ਿਆਦਾ ਕਰ ਰਿਹਾ ਇੰਨਾ ਕੁ।
ਤੇ ਨਾਲ ਹੀ ਲਿਖਿਆ ਹੋਵੇ।
ਇਹ ਧੂੰਆਂ ਜ਼ਿਆਦਾ ਕਰ ਰਿਹਾ, ਚੱਲ ਨਹੀਂ ਰਿਹਾ ਇੰਨਾ।
ਐਂਡ ਤੇ ਚੱਲਿਆ ਥੋੜਾ ਜਿਹਾ ਐਂਡ ਤੇ। ਵਾਹ, ਸਾਊਂਡ ਬੜਾ ਜ਼ਿਆਦਾ ਇਹਦਾ ਤੇ। ਇਹ ਇਹਦੇ ਤੇ ਪਤਾ ਨਹੀਂ ਕੀ ਚੱਕਰ ਪੈ ਰਿਹਾ ਇਹਨੂੰ, ਕਦੇ ਚੱਲਦਾ ਕਦੇ ਰੁਕ ਜਾਂਦਾ। ਚੱਲਦਾ ਚੱਲਦਾ ਆ ਵੀ।
ਸਿੱਧਾ ਕਰਕੇ ਰੱਖ ਛੱਡ ਨਾ।
ਇਹ ਇਹ ਵਾਲਾ ਚੱਲੂਗਾ ਸਹੀ। ਚੱਲ ਪਾ, ਚੱਲ ਪਾ, ਚੱਲ ਪਾ। ਵਾਓ, ਝਟਕਾ ਭਾਈਆ, ਪੂਰਾ ਝਟਕਾ। ਅਭੀ ਆਪਣਾ ਤੀਜਾ ਚੌਥਾ ਬੰਬ ਇਹ ਚਲਾਉਣ ਲੱਗੇ ਆ। ਆਜੋ ਦੇਖੀਏ ਕੀ ਇਹਦੇ ਚ, ਪਤਾ ਨਹੀਂ ਕੀ ਨਿਕਲਦਾ ਕੀ ਨਹੀਂ। ਉਹ ਨਿਕਲ ਜਾ ਦੂਰ। ਇਹਦੇ ਚ ਕਲਰਫੁੱਲ ਨਿਕਲਣੇ ਨੇ ਸ਼ਾਇਦ। ਵਾਹ ਵਾਹ, ਉਹ ਟੇਢਾ ਚੱਲ ਪਿਆ। ਇਹ ਵਾਲੇ ਤਾਂ ਪੂਰਾ ਮਜ਼ਾ ਆਇਆ ਚਲਾਉਣ ਦਾ।
ਉਹ
ਇਹ ਤਾਂ ਨਾਰ ਨਿਕਲਿਆ, ਮੈਨੂੰ ਲੱਗਾ ਸਕਾਈ ਰੌਕਟ ਸੀਗਾ, ਇਹ ਤਾਂ ਫੁੱਸ ਨਿਕਲਿਆ। ਕਲਰਫੁੱਲ ਵਾਲਾ ਚਲਾਉਣ ਲੱਗਿਆ। ਚੱਲ ਜਾ ਚੱਲ ਜਾ, ਕਿੱਥੇ ਚੱਲਣ ਲੱਗਿਆ?
ਜ਼ਿਆਦਾ ਅਨਾਰ ਨੇ।
ਆਹ ਕੀ? ਲੈ ਵੀ ਇਹਦੇ ਚ ਵੀ ਦੇਖ ਲਈਏ ਕੀ ਨਿਕਲਦਾ।
ਇਹ ਕਿਹੜਾ ਹੈ?
ਇਹ ਤਾਂ ਚੱਲ ਕੇ ਸਾਰੇ ਤਾਂ ਸਟਾਰ ਵਾਲੇ ਨਿਕਲਦੇ ਵੇ ਜ਼ਿਆਦਾ।
ਪਰ ਤੂੰ ਇਹ ਘਰ ਵਾਸਤੇ ਰੱਖੇ ਆ।
ਲੈ ਵੀ ਇਹ ਚਲਾ ਲੱਗਿਆ ਨਾਰ।
ਉਹ ਇਹ ਤੇ ਇੰਡੀਆ ਦੇ ਨਾਰ ਦੇ ਕੰਪੇਅਰਿੰਗ ਦੇਖੀਏ, ਕੁੱਕੜ ਬੰਬ ਵਰਗਾ, ਕੁੱਕੜ ਬੰਬ ਵਰਗਾ ਨਾਰ ਹੈ।
ਇਹ ਨਾਰ, ਇਹਨੂੰ ਨਾਰ ਕਹਿੰਦੇ ਨੇ। ਇਹ ਕਿਹੜਾ ਸੜਿਆ ਜਿਹਾ ਨਾਰ ਨਿਕਲਿਆ ਦੱਸ। ਉਹ ਚੱਲ ਗਿਆ ਥੱਲੇ ਹੀ, ਧੂੰਆਂ ਹੋ ਗਿਆ ਉਹਦਾ ਤੇ। ਅੱਗ ਨਾ ਲੱਗ ਜਾਈ ਘਰੇ ਘਾਹ ਨੂੰ ਵੀ ਇਹਨੂੰ ਦੇਖ ਕੇ।
ਸਿੱਧਾ ਕਰਦੀ ਬਾਜ ਪਾਲੀ।
ਇਹ ਕਿਹੜਾ ਚਲਾਤਾ ਹੁਣ? ਇਹ ਮੈਨੂੰ ਲੱਗਦਾ ਉਹੀ ਹੈ ਥੱਲੇ ਥੱਲੇ ਚੜਕ ਚੜਕ ਚੱਲਣ ਵਾਲਾ।
ਥੋੜਾ ਆ ਮੇਰੇ ਕੋਲ ਸਾਡਾ ਵੀ ਮਾਰ।
ਵਾਹ, ਇਹ ਐਂਡ ਤੇ ਚ ਕਰੇਗਾ ਵਧੀਆ ਐਂਡ ਤੇ। ਯਾ ਹਾਂ, ਇਹ ਚੱਲਿਆ ਘੈਂਟ। ਲੱਤ ਤਾਂ ਮਾਰਦੀ, ਬਾਅਦ ਚ ਚੱਕਣੇ ਵੀ ਪੈਣੇ। ਉਹ ਇੰਡੀਆ ਵਰਗੂ ਚੱਕਣੀ। ਓ ਵਾਓ, ਖੜ ਗਈ, ਅੜ ਗਈ, ਅੜ ਗਈ, ਚੜ ਗਈ, ਅੜ ਗਈ ਓਏ। ਓ ਲੋ, ਆੜੀ ਗਈ। ਇਹ ਸਭ ਨਾਲੋਂ ਵੱਡਾ ਬੰਬ ਚੱਲਣ ਲੱਗਾ ਹੁਣ।
ਉਹਦੇ ਹੁੰਦਿਆਂ ਚਲਾਉਂਦੇ ਨਾ।
ਉਹ ਆਪ ਹੀ ਗਿਆ।
ਇਹ ਵਾਲਾ ਤਾਂ ਪੂਰਾ ਪੂਰਾ ਨਜ਼ਾਰਾ ਆ ਗਿਆ। ਵਾਹ, ਆਂਦਿਆ ਚੱਲੀ ਜਾਂਦਾ। ਇਹ ਤੇ ਪੂਰਾ ਮਜ਼ਾ ਆਇਆ, ਪੂਰਾ ਮਜ਼ਾ। ਲੋ ਵੀ ਆਪਾਂ ਮਨਾ ਲਈਏ ਦੀਵਾਲੀ ਤੇ ਦੀਵਾਲੀ ਗਈ ਏ ਬਹੁਤ ਵਧੀਆ ਤੇ I hope ਤੁਹਾਡੀ ਸਾਰਿਆਂ ਦੀ ਵੀ ਵਧੀਆ ਰਹੀ ਹੋਏਗੀ ਦੀਵਾਲੀ। ਤੇ ਜਾਂਦੇ ਹੋਏ ਸਾਰਿਆਂ ਨੂੰ ਇੱਕ ਵਾਰੀ ਫੇਰ ਹੈਪੀ ਦੀਵਾਲੀ। ਤੇ ਜੇ ਵੀਡੀਓ ਲੱਗੀ ਹੋਏਗੀ ਵਧੀਆ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਵੀਡੀਓ ਤੇ। ਤੇ ਮਿਲਦੇ ਆ ਅਗਲੀ ਵੀਡੀਓ 'ਚ।